ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਜਿਹੜੀ ਅਸੀਂ ਡੇਲੀ ਅਪਲੋਡ ਕਰ ਰਹੇ ਹਾਂ ਵੀਡੀਓ ਤੇ ਤੁਹਾਨੂੰ ਕੋਈ ਵੀ ਦੇਖਣ ਵਿੱਚ ਕੋਈ ਮਿਸ ਨਾ ਹੋ ਜਾਵੇ। ਅੱਜ ਜਿਹੜੇ ਅਸੀਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਕੱਟ ਪੀਸ ਲੈ ਕੇ ਆਏ ਹਾਂ। ਅਸੀਂ ਪਹਿਲਾਂ ਵੀ ਕੱਟ ਪੀਸ ਲੈ ਕੇ ਆਏ ਸੀ, ਪ੍ਰਗਤੀ ਬ੍ਰਾਂਡ ਦੇ ਸੀਗੇ ਕੱਟ ਪੀਸ, ਜੋ ਕਾਫੀ ਜ਼ਿਆਦਾ ਪਸੰਦ ਕੀਤੇ ਗਏ ਸੀ, ਤੇ ਹੁਣ ਵੀ ਅਸੀਂ ਡਿਮਾਂਡ ਤੇ ਕੱਟ ਪੀਸ ਲੈ ਕੇ ਆਏ ਹਾਂ। ਜਿਹੜੇ ਹੁਣ ਵਾਲੇ ਕੱਟ ਪੀਸ ਰਹਿਣਗੇ ਉਹ ਬ੍ਰਾਂਡਡ ਦੇ ਰਹਿਣਗੇ, BLM ਦੇ ਰਹਿਣਗੇ ਤੇ RASIYA ਬ੍ਰਾਂਡ ਦੇ ਰਹਿਣਗੇ। ਠੀਕ ਹੈ ਜੀ, BLM ਤੇ RASIYA ਬ੍ਰਾਂਡ ਕਾਫੀ ਵਧੀਆ ਸਟੱਫ ਹੁੰਦਾ, ਬਹੁਤ ਹੀ ਵਧੀਆ ਸੌਫਟ ਫਾਈਨ ਕੱਪੜਾ ਹੁੰਦਾ ਜੀ, ਪੂਰੀ ਗਰੰਟੀ ਹੁੰਦੀ ਹੈ ਕੱਪੜੇ ਦੀ, ਕਾਫੀ 1 2 3 ਸੀਜ਼ਨ ਚੱਲਣ ਵਾਲਾ ਸਟੱਫ ਹੁੰਦਾ ਜੀ ਇਹ। ਦੇਖੋ ਇਹਦੇ ਵਿੱਚ ਰਹੂਗਾ ਪਹਿਲਾ ਕੱਟ ਪੀਸ ਇਹ ਵਾਲਾ, ਇਹ ਰਹੂਗਾ RASIYA ਬ੍ਰਾਂਡ ਦਾ। ਅਸੀਂ ਤੁਹਾਨੂੰ ਇਹਦੇ ਉੱਪਰ ਲਿਖਿਆ ਦਿਖਾ ਸਕਦੇ ਹਾਂ। ਦੇਖੋ RASIYA ਬ੍ਰਾਂਡ ਦਾ ਕਾਟਨ ਲਾਉਣ ਰਹੂਗਾ ਜੀ। ਦੇਖੋ ਸਟੈਂਪ ਲੱਗੀ ਦੇਖ ਸਕਦੇ ਹੋ, ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ, ਕੱਪੜਾ ਬਹੁਤ ਹੀ ਫਾਈਨ ਤੇ ਸੌਫਟ ਸਟੱਫ ਹੈ। ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ, 2.5 ਮੀਟਰ ਦੀ ਰਹੂਗੀ ਕੱਟ। ਠੀਕ ਹੈ ਜੀ, ਤੁਸੀਂ ਇਹਦੇ ਨਾਲ ਪਲੇਨ ਬਾਟਮ ਵੇਅਰ ਕਰ ਸਕਦੇ ਹੋ, ਯੈਲੋ ਵਾਲੀ ਵੀ ਵੇਅਰ ਕਰ ਸਕਦੇ ਹੋ ਇਹਦੇ ਨਾਲ ਤੁਸੀਂ, ਤੇ ਤੁਸੀਂ ਇਹਦੇ ਨਾਲ ਵਾਈਟ ਬਾਟਮ ਵੀ ਚਲਾ ਸਕਦੇ ਹੋ। ਸਾਡੇ ਕੋਲੋਂ ਜੇ ਤੁਸੀਂ ਬਾਟਮ ਲੈਣਾ ਚਾਹੁੰਦੇ ਹੋ ਤੁਹਾਨੂੰ ਉਹ ਵੀ ਅਵੇਲੇਬਲ ਮਿਲ ਜੂਗੀ, ਤੇ ਜੇ ਤੁਸੀਂ ਇਕੱਲਾ ਕੱਟ ਪੀਸ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਕੱਟ ਪੀਸ ਵੀ ਮਿਲ ਜਾਊਗਾ। ਦੇਖੋ ਇੱਕ ਇਹਦੇ ਵਿੱਚ ਇਹ ਵਾਲੀ ਪ੍ਰਿੰਟਿੰਗ ਆ ਜੂਗੀ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਇਸ ਤੋਂ ਅਗਲਾ ਪੀਸ ਦੇਖੋ ਜੀ, ਦੇਖੋ ਇਹ ਵੀ ਤੁਹਾਨੂੰ RASIYA ਦਾ ਕਾਟਨ ਲਾਉਣ ਹੀ ਰਹੂਗਾ। ਦੇਖੋ RASIYA ਦਾ ਕਾਟਨ ਲਾਉਣ ਰਹੂਗਾ, ਇਹ ਵੀ ਪੀਸ ਬ੍ਰਾਂਡ ਦਾ ਪੀਸ ਹੈ ਜੀ। ਠੀਕ ਹੈ ਜੀ, ਇਹ ਪੀਸ ਰਹੂਗਾ ਤੁਹਾਨੂੰ 1.75 ਮੀਟਰ ਕੱਟ। ਦੇਖੋ ਕਈ ਭੈਣਾਂ ਮੇਰੀਆਂ ਪਤਲੀਆਂ ਹੁੰਦੀਆਂ ਜਿਨ੍ਹਾਂ ਦਾ ਫੋਲਡ ਕਰਕੇ ਹੀ ਕਮੀਜ਼ ਸ਼ਰਟ ਜਿਹੜਾ ਪੀਸ ਤਿਆਰ ਹੋ ਜਾਂਦਾ। ਇਹ ਉਹਨਾਂ ਭੈਣਾਂ ਲਈ ਹੈ ਜਿਹੜੀਆਂ ਭੈਣਾਂ ਐਦਾਂ ਦੇ ਵੀ ਸਿਰਫ 1.5 ਮੀਟਰ 2 ਮੀਟਰ ਪੀਸ ਚਾਹੁੰਦੀਆਂ। ਦੇਖੋ ਉਹਦੀ ਪ੍ਰਿੰਟਿੰਗ ਵੀ ਤੁਸੀਂ ਦੇਖ ਸਕਦੇ ਹੋ, ਬੜੀ ਪਿਆਰੀ ਜਿਹੀ ਪ੍ਰਿੰਟਿੰਗ ਹੈ, ਬੜੀ ਪਿਆਰੀ ਜਿਹੀ ਪ੍ਰਿੰਟਿੰਗ ਹੈ। ਠੀਕ ਹੈ ਜੀ, ਇਹ ਤੁਹਾਨੂੰ ਜਿਹੜਾ ਪਊਗਾ 115 ਰੁਪਏ ਮੀਟਰ ਦੇ ਹਿਸਾਬ ਨਾਲ ਪਊਗਾ, ਤੇ ਜਿਹੜੀ ਇਹਦੀ ਪ੍ਰਾਈਸ ਰਹੂਗੀ ਪੂਰੇ 2.5 ਮੀਟਰ ਪੀਸ ਦੀ ਉਹ 290 ਰੁਪਏ ਰਹੂਗੀ ਪ੍ਰਾਈਸ ਇਹਦੀ, ਕਿਉਂਕਿ ਇਹ ਬ੍ਰਾਂਡ ਦੇ ਪੀਸ ਹੈ, BLM ਦੇ ਪੀਸ ਰਹਿਣਗੇ ਤੇ RASIYA ਬ੍ਰਾਂਡ ਦੇ ਪੀਸ ਰਹਿਣਗੇ। ਜੋ ਇਹਨਾਂ ਦੀ ਮਾਰਕੀਟ ਦੇ ਵਿੱਚ ਪੂਰੇ ਸੂਟ ਦੀ ਕੰਪਲੀਟ ਪ੍ਰਾਈਸ ਜਿਹੜੀ ਹੁੰਦੀ ਆ 1000 ਰੁਪਿਆ, 900 ਰੁਪਿਆ, 800 ਰੁਪਿਆ, 850 ਤੱਕ ਇਹਦੀ ਪ੍ਰਾਈਸ ਚੱਲਦੀ ਹੈ। ਤੁਹਾਨੂੰ ਅਸੀਂ ਜਿਹੜੀ ਸ਼ਰਟ ਪੀਸ ਹੈ 290 ਦੇ ਵਿੱਚ ਪ੍ਰੋਵਾਈਡ ਕਰਵਾਵਾਂਗੇ। ਠੀਕ ਹੈ ਜੀ, ਜੇ ਕੋਈ ਪੀਸ ਘੱਟ ਹੁੰਦਾ ਤਾਂ ਤੁਹਾਨੂੰ 115 ਰੁਪਏ ਦੇ ਹਿਸਾਬ ਨਾਲ ਤੁਹਾਨੂੰ ਮੀਟਰ ਲੱਗੂਗਾ ਜੀ। ਕੋਈ ਵੀ ਪੀਸ, ਕੋਈ 2 ਮੀਟਰ ਦਾ ਪੀਸ ਹੈ ਜਾਂ ਕੋਈ 1 ਮੀਟਰ ਦਾ ਪੀਸ ਲੈਣਾ ਚਾਹੁੰਦਾ। ਦੇਖੋ ਇਸ ਤੋਂ ਅਗਲਾ ਡਿਜ਼ਾਈਨਿੰਗ ਦੇਖੋ, ਇਹ ਛੋਟੇ ਛੋਟੇ ਪ੍ਰਿੰਟ ਦੀ ਡਿਜ਼ਾਈਨਿੰਗ ਹੈ, ਬੜੀ ਪਿਆਰੀ ਜਿਹੀ ਡਿਜ਼ਾਈਨਿੰਗ ਹੈ। ਤੁਸੀਂ ਇਹਨੂੰ ਆਪਣੀ ਫਰੋਕ ਵੀ ਬਣਾ ਸਕਦੇ ਹੋ। ਦੇਖੋ ਪ੍ਰਿੰਟ ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਪ੍ਰਿੰਟ ਹੈ, ਛੋਟਾ ਛੋਟਾ ਪ੍ਰਿੰਟ ਹੈ ਜੀ ਇਹ। ਇਹ ਵੀ RASIYA ਬ੍ਰਾਂਡ ਦਾ ਰਹੂਗਾ ਕਾਟਨ ਲਾਉਣ, ਬਹੁਤ ਹੀ ਫਾਈਨ ਸਟੱਫ ਹੁੰਦਾ ਜੀ ਇਹ RASIYA ਬ੍ਰਾਂਡ। ਠੀਕ ਹੈ ਜੀ, 2-3 ਸੀਜ਼ਨ ਚੱਲੂਗਾ ਇਹ ਵਾਲਾ।
ਇਹਦੇ ਨਾਲ ਤੁਸੀਂ ਪਲੇਨ ਬਾਟਮ ਕਿਸੇ ਵੀ ਤਰ੍ਹਾਂ ਦੀ ਲਗਾ ਸਕਦੇ ਹੋ, ਜਿੱਦਾਂ ਦੀ ਇਹਦੇ ਵਿੱਚ ਪ੍ਰਿੰਟਿੰਗ ਆ ਰਹੀ ਹੈ, ਲਾਈਟ ਲਾਈਟ ਕਲਰ ਦੀ ਕੋਈ ਵੀ ਬਾਟਮ ਤੁਸੀਂ ਇਹਦੇ ਨਾਲ ਲਗਾ ਸਕਦੇ ਹੋ। ਕਈ ਵਾਰੀ ਸਾਡੇ ਕੋਲੇ ਬਾਟਮ ਹੁੰਦੀ ਹੈ, ਅਸੀਂ ਉਹਦੇ ਨਾਲ ਕੱਟ ਪੀਸ ਲੈ ਸਕਦੇ ਹਾਂ। ਇਹਦੀ ਪ੍ਰਾਈਸ ਰਹੂਗੀ ਤੁਹਾਨੂੰ 290 ਰੁਪਏ ਪ੍ਰਾਈਸ ਰਹੂਗੀ, ਠੀਕ ਹੈ, 2.5 ਮੀਟਰ ਕੱਟ ਦੀ। ਕੋਈ ਪੀਸ ਵਿੱਚ 3 ਮੀਟਰ ਵੀ ਹੋਣਗੇ, ਜਿਵੇਂ ਆਪਾਂ 3 ਮੀਟਰ ਦੇ ਪੀਸ ਦੀ ਫਰੋਕ ਬਣਾਉਣੀ ਆ, ਸ਼ਾਇਦ ਇਹ ਵਾਲਾ ਪੀਸ 3 ਮੀਟਰ ਹੋਵੇ ਜਾਂ 2.75 ਮੀਟਰ ਹੋਵੇ, ਠੀਕ ਹੈ ਜੀ। ਇਸ ਤੋਂ ਅਗਲਾ ਡਿਜ਼ਾਈਨ ਦੇਖੋ। ਦੇਖੋ ਇਹ ਵਾਲੀ ਪੀਸ ਦੇਖੋ, ਇਹਦੀ ਵੀ ਡਿਜ਼ਾਈਨਿੰਗ ਵੀ ਡਿਫਰੈਂਟ ਜਿਹੀ ਡਿਜ਼ਾਈਨਿੰਗ ਆ। ਦੇਖੋ ਬੜਾ ਪਿਆਰਾ ਜਿਹਾ ਪੀਸ ਹੈ, ਕਲਰ ਵੀ ਬੜਾ ਪਿਆਰਾ ਜਿਹਾ, ਡਿਜ਼ਾਈਨਿੰਗ ਵੀ ਬੜੀ ਪਿਆਰੀ ਜਿਹੀ ਆ। ਇਹਦੇ ਨਾਲ ਦੋ ਤਰ੍ਹਾਂ ਦੀ ਬਾਟਮ ਚੱਲ ਸਕਦੀ ਹੈ, ਇੱਕ ਪੀਚ ਕਲਰ ਦੀ ਬਾਟਮ ਵੀ ਚੱਲ ਸਕਦੀ ਹੈ। ਪੀਚ ਕਲਰ ਦੀ ਬਾਟਮ ਤੁਹਾਨੂੰ ਅਸੀਂ ਲਾ ਕੇ ਦਿਖਾਵਾਂਗੇ। ਦੇਖੋ ਇਹ ਵਾਲੀ ਬਾਟਮ ਵੀ ਤੁਸੀਂ ਇਹਦੇ ਨਾਲ ਲਗਾ ਸਕਦੇ ਹੋ। ਕਈ ਵਾਰੀ ਬਾਟਮ ਆਪਣੇ ਕੋਲ ਹੁੰਦੀ ਹੈ, ਅਸੀਂ ਉਹਦੇ ਨਾਲ ਇਕੱਲਾ ਕੱਟ ਪੀਸ ਵੀ ਲੈ ਸਕਦੇ ਹਾਂ, ਠੀਕ ਹੈ ਜੀ। ਇਕੱਲਾ ਕੱਟ ਪੀਸ ਤੁਹਾਨੂੰ ਪਊਗਾ 290 ਦੇ ਵਿੱਚ, 2.5 ਮੀਟਰ ਰਹੂਗਾ। ਇਹ ਵੀ ਇਹ BLMW ਦਾ ਪੀਸ ਹੈ। ਦੇਖੋ ਤੁਸੀਂ, ਤੁਹਾਨੂੰ ਦਿਖਾ ਸਕਦੇ ਹਾਂ ਅਸੀਂ। ਸਟੱਫ ਬਹੁਤ ਵਧੀਆ, ਗਾਰੰਟੀ ਵਾਲਾ ਸਟੱਫ ਹੈ ਜੀ। ਦੇਖੋ BLM ਦਾ ਇਹ ਪੀਸ ਹੈ, ਠੀਕ ਹੈ ਜੀ। ਦੇਖੋ ਇਹ ਵਾਲਾ ਡਿਜ਼ਾਈਨ ਆਉਣਾ ਸੀ, ਇਹ ਵਾਲਾ ਪ੍ਰਿੰਟ ਆਉਣਾ ਸੀ, ਇਹ ਤੁਹਾਨੂੰ ਮਿਲੂਗਾ 2.5 ਮੀਟਰ। ਇਸ ਤੋਂ ਅਗਲਾ ਪੀਸ ਦਿਖਾ ਰਹੇ ਹਾਂ ਤੁਹਾਨੂੰ ਅਸੀਂ। ਦੇਖੋ ਇਹ ਵੀ ਪ੍ਰਿੰਟ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਡਿਫਰੈਂਟ ਜਿਹਾ ਪ੍ਰਿੰਟ ਹੈ, ਬੜੀ ਪਿਆਰੀ ਜਿਹੀ ਪ੍ਰਿੰਟਿੰਗ ਹੈ। ਦੇਖੋ ਇਹ ਵਾਲੇ ਨਾਲ ਵੀ ਅਸੀਂ ਜਿਹੜੀ ਬਾਟਮ ਆ ਉਹ ਮਸਟਰਡ ਕਲਰ ਦੀ ਵੀ ਲਗਾ ਸਕਦੇ ਆ ਤੇ ਵਾਈਨ ਜੇ ਕਲਰ ਦੀ ਵੀ, ਸੌਰੀ ਬਲੂ ਜੇ ਕਲਰ ਦੀ ਵੀ ਬਾਟਮ ਲਗਾ ਸਕਦੇ ਹਾਂ ਅਸੀਂ, ਠੀਕ ਹੈ। ਵਾਈਨ ਕਲਰ ਦੀ ਵੀ, ਹਾਂਜੀ, ਮਸਟਰਡ ਕਲਰ ਦੀ ਵੀ ਬਾਟਮ ਲਗਾ ਸਕਦੇ ਹਾਂ ਤੇ ਰੈਸਟ ਕਲਰ ਦੀ ਵੀ ਲਗਾ ਸਕਦੇ ਹਾਂ। ਬੜਾ ਪਿਆਰਾ ਜਿਹਾ ਪੀਸ, ਬੜਾ ਪਿਆਰਾ ਜਿਹਾ ਸੂਟ ਬਣ ਕੇ ਤਿਆਰ ਹੋਣਾ। ਬਾਕੀ ਅਸੀਂ ਲੈਸਸ ਲਗਾ ਕੇ ਕਾਫੀ ਡਿਜ਼ਾਈਨਿੰਗ ਕਰ ਸਕਦੇ ਹਾਂ, ਜੋ ਅੱਜ ਕੱਲ੍ਹ ਕਾਫੀ ਡਿਜ਼ਾਈਨਿੰਗ ਚੱਲ ਰਹੀ ਹੈ ਸੂਟਾਂ ਦੀ, ਠੀਕ ਹੈ। ਕੋਈ ਵੀ ਲੈਸਸ ਲਗਾ ਕੇ ਅਸੀਂ ਕਾਫੀ ਤਰ੍ਹਾਂ ਦੀ ਇਹਦੀ ਡਿਜ਼ਾਈਨਿੰਗ ਘੇਰੇ ਉੱਪਰ, ਨੈਕ ਉੱਪਰ, ਬਾਜ਼ੂ ਉੱਪਰ ਡਿਜ਼ਾਈਨਿੰਗ ਕਰ ਸਕਦੇ ਹਾਂ। ਇਹ ਵੀ BLM ਦਾ ਪੀਸ ਰਹੂਗਾ, ਤੁਹਾਨੂੰ ਅਸੀਂ ਲਿਖਿਆ ਦਿਖਾ ਸਕਦੇ ਹਾਂ, ਬ੍ਰਾਂਡ ਦਾ ਪੀਸ ਹੈ ਜੀ, ਠੀਕ ਹੈ। ਸਿਰਫ ਤੁਹਾਨੂੰ ਦੇ ਰਹੇ ਹਾਂ ਅਸੀਂ 290 ਦੇ ਵਿੱਚ। ਇਹਦੇ ਵਿੱਚ ਸਾਨੂੰ ਤੁਹਾਨੂੰ ਇੱਕ ਪੀਸ ਹੋਰ ਮਿਲ ਜੂਗਾ। ਕਈ ਮੇਰੀਆਂ ਭੈਣਾਂ ਪੂਰਾ ਕੰਪਲੀਟ ਸੂਟ ਚਾਹੁੰਦੀਆਂ, ਸੌਰੀ ਇਹ ਇੱਕ ਤੁਹਾਨੂੰ ਇੱਕ ਪੀਸ ਹੀ ਮਿਲੂਗਾ ਇਹਦੇ ਵਿੱਚ, ਠੀਕ ਹੈ ਜੀ। ਜਿਹੜੇ ਸਾਡੇ ਕੋਲ ਦੋ ਪੀਸ ਅਵੇਲੇਬਲ ਹੋਣਗੇ ਤੁਹਾਨੂੰ ਅਸੀਂ ਦੱਸਾਂਗੇ ਵੀ ਸਾਡੇ ਕੋਲ ਇਹ ਵਾਲੇ ਦੋ ਪੀਸ ਹੈ। ਇਸ ਤੋਂ ਅਗਲੀ ਪ੍ਰਿੰਟਿੰਗ ਦੇਖੋ। ਦੇਖੋ ਇੱਕ ਇਹ ਵਾਲਾ ਪ੍ਰਿੰਟ ਆ ਗਿਆ, ਬੜਾ ਪਿਆਰਾ ਜਿਹਾ, ਇੰਨਾ ਸੋਹਣਾ ਪ੍ਰਿੰਟ ਹੈ ਬਲੈਕ ਦੇ ਵਿੱਚ। ਦੇਖੋ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਠੀਕ ਹੈ। ਇਹ ਵਾਲਾ ਸਟੱਫ ਵੀ BLM ਦਾ ਰਹੂਗਾ। ਇਹ ਐਦਾਂ ਦਾ ਸਟੱਫ ਹੈ ਜੀ, ਬੜਾ ਸੌਫਟ, ਜਿਵੇਂ ਰਿਓਨ ਸਟੱਫ ਹੁੰਦਾ ਨਾ, ਇਸ ਤਰ੍ਹਾਂ ਦਾ ਸਟੱਫ ਹੈ। ਪਰ ਐਦਾਂ ਨਹੀਂ ਹੋਊਗਾ ਜਿਵੇਂ ਰਿਓਨ ਸਟੱਫ ਹੁੰਦਾ ਉਹ ਸੁੰਗੜ ਜੇ ਜਾਂਦਾ ਜਾਂ ਸ਼ਰਿੰਕ ਹੋ ਜਾਂਦਾ, ਇਹ ਉਹ ਵਾਲਾ ਸਟੱਫ ਨਹੀਂ ਰਹੂਗਾ, ਐਦਾਂ ਹੀ ਰਹੂਗਾ। ਬੜਾ ਠੰਡਕ ਜਿਹੀ ਮਹਿਸੂਸ ਕਰਨਾ ਸਟੱਫ ਹੈ, ਬੜਾ ਠੰਡਾ ਠੰਡਾ ਸਟੱਫ ਹੈ ਜੀ। ਇਹਦੀ ਅਸੀਂ ਫਰੋਕ ਬਣਾ ਸਕਦੇ ਹਾਂ, ਬੜੀ ਪਿਆਰੀ ਜਿਹੀ ਫਰੋਕ ਰੈਡੀ ਹੋਊਗੀ। ਜੋ ਸ਼ਰਟ ਪੀਸ ਬਣਾਉਣਾ ਚਾਹੁੰਦੇ ਹੋ, ਸ਼ਰਟ ਪੀਸ ਵੀ ਬਣਾ ਸਕਦੇ ਆ। 2.5 ਮੀਟਰ ਰਹੂਗੀ ਕੱਟ, 290 ਰੁਪਏ ਰਹੂਗੀ ਇਹਦੀ ਪ੍ਰਾਈਸ।
ਠੀਕ ਹੈ ਜੀ। ਦੇਖੋ, ਇਹ ਵੀ ਇਹੀ ਸਟੱਫ ਰਹੂਗਾ ਰਿਓਨ ਦੇ ਵਿੱਚ, ਜਿਵੇਂ ਪੋਲਾ ਜਿਹਾ ਸਟੱਫ ਹੁੰਦਾ, ਠੀਕ ਹੈ। ਬ੍ਰਾਂਡ ਦਾ ਪੀਸ ਹੈ। ਡਿਜ਼ਾਈਨਿੰਗ ਦੇਖੋ, ਸ਼ਰਟ ਪੀਸ ਵੀ ਬੜਾ ਸੋਹਣਾ ਜਿਹਾ ਰੈਡੀ ਹੋਣਾ ਲੈਸਸ ਲਗਾ ਕੇ। ਇਹ ਸਾਡੇ ਕੋਲੇ ਦੋ ਪੀਸ ਹੈ। ਜੇ ਤੁਸੀਂ ਪੂਰਾ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਪੂਰਾ ਸੂਟ ਵੀ ਲੈ ਸਕਦੇ ਹੋ ਸਾਡੇ ਕੋਲ। ਦੇਖੋ, ਇਹਦੇ ਵਿੱਚ ਤੁਹਾਨੂੰ ਪੂਰਾ ਦੋ ਸੂਟ, ਦੋ ਪੀਸ ਮਿਲ ਜਾਣਗੇ ਢਾਈ ਢਾਈ ਕੱਟ ਦੇ। ਜੇ ਤੁਸੀਂ ਕੰਪਲੀਟ ਸੂਟ ਬਣਾਉਣਾ ਚਾਹੁੰਦੇ ਹੋ ਤਾਂ ਉਹ ਵੀ ਬੜਾ ਸੋਹਣਾ ਜਿਹਾ, ਬੜਾ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਣਾ ਲੈਸਸ ਲਗਾ ਕੇ। ਚਲੋ, ਇਸ ਤੋਂ ਅਗਲਾ ਪੀਸ ਤੁਹਾਨੂੰ ਦਿਖਾਉਣ ਲੱਗੇ ਅਸੀਂ। ਦੇਖੋ, ਇਹਦੀ ਡਿਜ਼ਾਈਨਿੰਗ ਦੇਖੋ, ਬੜੀ ਪਿਆਰੀ ਜਿਹੀ ਡਿਜ਼ਾਈਨਿੰਗ ਹੈ। ਅਸੀਂ ਇਹਦੇ ਨਾਲ ਮਸਟਰਡ ਕਲਰ ਦੀ ਸਲਵਾਰ ਜਾਂ ਵਾਈਨ ਕਲਰ ਦੀ ਸਲਵਾਰ ਲਗਾ ਸਕਦੇ ਹਾਂ। ਕਈ ਵਾਰੀ ਸਾਡੇ ਕੋਲੇ ਬਾਟਮ ਕੋਲ ਹੀ ਹੁੰਦੀਆਂ, ਠੀਕ ਹੈ ਜੀ। ਅਸੀਂ ਇਕੱਲਾ ਕੱਟ ਪੀਸ ਲੈਣਾ ਚਾਹੁੰਦੇ ਹੋ, ਮਸਟਰਡ ਕਲਰ ਦੀ ਵੀ ਸਲਵਾਰ ਅਸੀਂ ਇਹਦੇ ਨਾਲ ਲਗਾ ਸਕਦੇ ਹਾਂ। ਬੜੇ ਸੋਹਣੇ ਜਿਹਾ ਸੂਟ ਬਣ ਕੇ ਰੈਡੀ ਹੋਣਾ। ਬਾਕੀ ਅਸੀਂ ਲੈਸਸ ਲਗਾ ਕੇ, ਇਹਦੀ ਡਿਜ਼ਾਈਨਿੰਗ ਕਰਕੇ ਇਹਦੀ ਹੋਰ ਵੀ ਗ੍ਰੇਸ ਲਿਆ ਸਕਦੇ ਹਾਂ ਸੂਟ ਦੀ। ਦੇਖੋ ਡਿਜ਼ਾਈਨ ਦੇਖੋ, ਪ੍ਰਿੰਟ ਦੇਖੋ, ਕਿੰਨਾ ਪਿਆਰਾ ਪ੍ਰਿੰਟ ਹੈ, ਠੀਕ ਹੈ ਜੀ। ਇਹ ਤੁਹਾਨੂੰ ਇੱਕ ਪੀਸ ਹੀ ਮਿਲੂਗਾ, ਇਹ ਇੱਕ ਪੀਸ ਹੀ ਸਾਡੇ ਕੋਲ ਅਵੇਲੇਬਲ ਹੈ। ਇਸ ਤੋਂ ਅਗਲੀ ਡਿਜ਼ਾਈਨਿੰਗ ਦਿਖਾ ਰਹੇ ਹਾਂ ਤੁਹਾਨੂੰ ਅਸੀਂ। ਦੇਖੋ, ਇਹ ਵੀ ਸੇਮ ਡਿਜ਼ਾਈਨਿੰਗ ਦੇ ਵਿੱਚ ਪ੍ਰਿੰਟ ਡਿਫਰੈਂਟ ਹੈ, ਠੀਕ ਹੈ। ਇਹ ਵੀ BLM ਦਾ ਪੀਸ ਰਹੂਗਾ। ਪ੍ਰਿੰਟਿੰਗ ਦੇਖੋ, ਕਿੰਨੀ ਪਿਆਰੀ ਪ੍ਰਿੰਟਿੰਗ ਹੈ, ਠੀਕ ਹੈ। ਅਸੀਂ ਇਹਦੇ ਨਾਲ ਕੋਈ ਪੈਂਟ ਪਲਾਜ਼ੋ ਵੀ ਰੈਡੀ ਕਰ ਸਕਦੇ ਹਾਂ, ਬਾਟਮ ਵੀ ਰੈਡੀ ਕਰ ਸਕਦੇ ਹਾਂ, ਪਾਕਿਸਤਾਨੀ ਬਾਟਮ ਵੀ ਅਸੀਂ ਰੈਡੀ ਕਰ ਸਕਦੇ ਹਾਂ। ਹਾਂਜੀ, ਤੁਸੀਂ ਇਹਦੇ ਨਾਲ ਅਸੀਂ ਬਾਟਮ ਇਹਦੇ ਨਾਲ ਦੇਖੋ ਡਾਰਕ ਗ੍ਰੀਨ ਵੀ ਲਗਾ ਸਕਦੇ ਹੋ। ਦੇਖੋ, ਇਹਦੀ ਦੇਖੋ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਬਣ ਰਹੀ ਹੈ ਸੂਟ ਦੀ, ਬਾਟਮ ਲਗਾ ਕੇ, ਪਲੇਨ ਬਾਟਮ ਲਗਾ ਕੇ। ਕਈ ਵਾਰੀ ਸਾਡੇ ਕੋਲੇ ਬਾਟਮ ਹੁੰਦੀ ਹੈ, ਅਸੀਂ ਉਹ ਵੀ ਇਹਦੇ ਨਾਲ ਆਪਣੇ ਘਰ ਵੀ ਹੁੰਦੀ ਹੈ, ਅਸੀਂ ਉਹ ਵੀ ਇਹਦੇ ਨਾਲ ਬਾਟਮ ਲਗਾ ਸਕਦੇ ਹਾਂ, ਇਕੱਲਾ ਅਸੀਂ ਕੱਟ ਪੀਸ ਲੈ ਸਕਦੇ ਹਾਂ। ਇਸ ਤੋਂ ਅਗਲਾ ਪੀਸ ਤੁਹਾਨੂੰ ਦਿਖਾਵਾਂਗੇ। ਦੇਖੋ ਜੀ, ਇਹ ਸਾਡੇ ਕੋਲੇ ਵਨ ਪੀਸ ਹੀ ਸੀਗਾ ਇਸ ਡਿਜ਼ਾਈਨ ਦੇ ਵਿੱਚ, ਸੌਰੀ, ਇਸ ਕਲਰ ਦੇ ਵਿੱਚ। ਅਗਲਾ ਪੀਸ ਦੇਖੋ ਜੀ, ਦੇਖੋ ਇਹਦੀ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਡਿਫਰੈਂਟ ਜਿਹੀ ਪ੍ਰਿੰਟਿੰਗ ਹੈ, ਡਿਫਰੈਂਟ ਜਿਹੀ ਪ੍ਰਿੰਟਿੰਗ ਹੈ, ਬੜੀ ਪਿਆਰੀ ਜਿਹੀ ਪ੍ਰਿੰਟਿੰਗ ਹੈ। ਜੇ ਕਈ ਵਾਰੀ ਅਸੀਂ ਕੁੜਤਾ ਸਟਾਈਲ ਦੇ ਵਿੱਚ ਸ਼ਰਟ ਤਿਆਰ ਕਰਨੀ ਹੈ ਤਾਂ ਇਹਦੀ ਬੜੀ ਪਿਆਰੀ ਜਿਹੀ ਸ਼ਰਟ ਤਿਆਰ ਹੋਣੀ ਹੈ ਕੁੜਤਾ ਸਟਾਈਲ ਦੇ ਵਿੱਚ। ਦੇਖੋ, ਇਹ ਵਾਲਾ ਤੁਹਾਨੂੰ ਪੀਸ ਮਿਲੂਗਾ, ਇੱਕ ਕਲਰ ਹੀ ਹੈ ਸਾਡੇ, ਇਹੀ ਕਲਰ ਹੈ ਸਾਡੇ ਕੋਲੇ, ਵਨ ਪੀਸ ਹੀ ਹੈ ਇਹ, ਠੀਕ ਹੈ ਜੀ। ਇਸ ਕਲਰ ਦੇ ਵਿੱਚ ਸਾਡੇ ਕੋਲੇ ਵਨ ਪੀਸ ਹੈ। ਇਹ ਕੁੜਤਾ ਸਟਾਈਲ ਦੇ ਵਿੱਚ ਬੜਾ ਸੋਹਣਾ ਜਿਹਾ ਪਿਆਰਾ ਜਿਹਾ ਪੀਸ ਤਿਆਰ ਹੋਣਾ। ਜਾਂ ਇਹਦੇ ਨਾਲ ਤੁਸੀਂ ਇੱਦਾਂ ਦੀ ਬਾਟਮ ਵੀ ਲਗਾ ਸਕਦੇ ਹੋ। ਵੇਖੋ, ਬਾਟਮ ਲਗਾ ਕੇ ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਬਣ ਰਹੀ ਹੈ ਸੂਟ ਦੀ। ਇਸ ਤੋਂ ਅਗਲਾ ਪੀਸ ਤੁਹਾਨੂੰ ਦਿਖਾਉਣ ਲੱਗੀ ਆ, ਇਹ ਥੋੜ੍ਹਾ ਜਿਹਾ ਕਲਰ ਅਲੱਗ ਆ ਜਾਊਗਾ। ਦੇਖੋ, ਇੱਕ ਇਹ ਵਾਲਾ ਕਲਰ ਆਊਗਾ। ਇਹ ਸਾਡੇ ਕੋਲੇ ਦੋ ਪੀਸ ਅਵੇਲੇਬਲ ਹੈ, ਠੀਕ ਹੈ। ਜੇ ਤੁਸੀਂ ਪੂਰਾ ਕੰਪਲੀਟ ਸੂਟ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਕੰਪਲੀਟ ਸੂਟ ਵੀ ਬਣਾ ਸਕਦੇ ਹੋ। ਇਹ ਵੀ BLM ਦਾ ਪੀਸ ਹੈ। ਦੇਖੋ, BLM ਦਾ ਪੀਸ ਹੈ ਤੇ ਕੁੜਤਾ ਸਟਾਈਲ ਬੜਾ ਸੋਹਣਾ ਜਿਹਾ ਤਿਆਰ ਹੋਣਾ ਇਹਦੇ ਵਿੱਚ। ਤੇ ਸ਼ਰਟ ਪੀਸ ਵੀ ਤੁਸੀਂ ਬਣਾ ਸਕਦੇ ਹੋ, ਕੁਛ ਵੀ ਬਣਾ ਸਕਦੇ ਹੋ, ਲੈਸਸ ਲਗਾ ਸਕਦੇ ਹੋ, ਕੁਛ ਵੀ ਡਿਜ਼ਾਈਨਿੰਗ ਕਰ ਸਕਦੇ ਹੋ ਸੂਟ ਦੀ।
ਜੇ ਤੁਸੀਂ ਸਾਡੇ ਕੋਲੋਂ ਦੋ ਪੀਸ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ 575 ਰੁਪਏ ਦੇ ਵਿੱਚ ਦੋ ਪੀਸ ਮਿਲਣਗੇ। ਜੇ ਤੁਸੀਂ ਦੋ ਪੀਸ ਲੈਣੇ ਚਾਹੁੰਦੇ ਹੋ ਸਾਡੇ ਕੋਲੇ, ਉਹ ਵੀ ਬ੍ਰਾਂਡ ਦੇ ਪੀਸ। ਇੱਕ ਇਹ ਵਾਲੀ ਡਿਜ਼ਾਈਨਿੰਗ ਆ ਗਈ, ਦੇਖੋ ਬੜੀ ਪਿਆਰੀ ਜੀ ਛੋਟੇ ਛੋਟੇ ਪ੍ਰਿੰਟ ਵਿੱਚ ਡਿਜ਼ਾਈਨਿੰਗ ਹੈ, ਕਲਰ ਵੀ ਬੜਾ ਪਿਆਰਾ ਜਿਹਾ। ਇਹ ਵੀ BLM ਦਾ ਪੀਸ ਹੈ, ਠੀਕ ਹੈ। ਅਸੀਂ ਤੁਹਾਨੂੰ ਨੇੜੋਂ ਕੈਮਰਾ ਕਰਕੇ ਦਿਖਾਉਣੇ ਆ, ਪ੍ਰਿੰਟ ਦੇਖੋ ਕਿੰਨਾ ਪਿਆਰਾ। ਜੋ ਸੇਮ ਨੇੜੋਂ ਕੈਮਰਾ ਕਰਕੇ ਅਸੀਂ ਪ੍ਰਿੰਟ ਦਿਖਾ ਰਹੇ ਹਾਂ, ਸੇਮ ਪ੍ਰਿੰਟਿੰਗ ਇਹੀ ਹੈ ਜੀ। ਇਹਦੇ ਸਾਡੇ ਕੋਲ ਦੋ ਪੀਸ ਹੈ। ਕਈ ਮੇਰੀਆਂ ਭੈਣਾਂ ਛੋਟੇ ਪ੍ਰਿੰਟ ਦਾ ਪੀਸ ਪਸੰਦ ਕਰਦੀਆਂ, ਤਾਂ ਛੋਟਾ ਪ੍ਰਿੰਟ ਪਸੰਦ ਕਰਦੀਆਂ, ਤਾਂ ਉਹ ਸਾਡੇ ਕੋਲੋਂ ਇਹ ਵਾਲਾ ਬਾਏ ਕਰ ਸਕਦੀਆਂ। ਇਹਦੇ ਵਿੱਚ ਤੁਹਾਨੂੰ ਦੋ ਪੀਸ ਮਿਲ ਜਾਣਗੇ, ਪੂਰਾ ਕੰਪਲੀਟ ਸੂਟ ਮਿਲ ਜੂਗਾ ਸਾਡੇ ਕੋਲੋਂ, ਠੀਕ ਹੈ। ਇਹ ਵੀ ਲੈਸ ਲਗਾ ਕੇ ਬੜਾ ਸੋਹਣਾ ਜਿਹਾ ਪਿਆਰਾ ਜਿਹਾ ਸੂਟ ਰੈਡੀ ਹੋਣਾ। ਇਸ ਤੋਂ ਅਗਲਾ ਪੀਸ ਤੁਹਾਨੂੰ ਦਿਖਾਉਣ ਲੱਗੇ ਅਸੀਂ। ਦੇਖੋ ਜੀ, ਇੱਕ ਇਹ ਵਾਲਾ ਪੀਸ ਹੈ। ਇਹ ਤੁਹਾਨੂੰ 1.75 ਮੀਟਰ ਪੀਸ ਰਹੂਗਾ, 1.75 ਮੀਟਰ ਪੀਸ ਰਹੂਗਾ। ਰਸ਼ੀਆ ਬ੍ਰਾਂਡ ਦਾ ਪੀਸ ਹੈ ਇਹ, ਕਾਟਨ ਲਾਉਣ। ਤੇ ਕਈ ਮੇਰੀਆਂ ਭੈਣਾਂ ਇੰਨੀਆਂ ਪਤਲੀਆਂ ਹੁੰਦੀਆਂ ਕਿ ਉਹਨਾਂ ਦਾ ਫੋਲਡ ਕਰਕੇ ਸ਼ਰਟ ਪੀਸ ਤਿਆਰ ਹੋ ਜਾਂਦਾ, ਤਾਂ ਉਹ ਭੈਣਾਂ ਸਾਡੇ ਕੋਲੋਂ ਬਾਏ ਕਰ ਸਕਦੀਆਂ ਇਹ ਵਾਲਾ ਪੀਸ। ਰਸ਼ੀਆ ਬ੍ਰਾਂਡ ਦਾ ਪੀਸ ਹੈ। ਪ੍ਰਿੰਟ ਦੇਖੋ ਕਿੰਨਾ ਵਧੀਆ, ਕਿੰਨਾ ਪਿਆਰਾ ਜਿਹਾ ਪ੍ਰਿੰਟ ਹੈ ਇਹਦਾ। ਬੜਾ ਪਿਆਰਾ ਜਿਹਾ ਸਟੱਫ ਰਹੂਗਾ, ਪਿਓਰ ਕਾਟਨ ਰਹੂਗਾ, ਗਾਰੰਟੀ ਵਾਲਾ ਸਟੱਫ ਰਹੂਗਾ ਜੀ, ਠੀਕ ਹੈ ਜੀ। ਤੇ ਫੋਲਡ ਕਰਕੇ ਪੂਰਾ ਸ਼ਰਟ ਪੀਸ ਤਿਆਰ ਹੋਣਾ ਇਹਦਾ ਵੀ। ਤੇ ਇਹ ਤੁਹਾਨੂੰ ਜਿਹੜਾ ਪੀਸ ਮਿਲੂਗਾ 115 ਰੁਪਏ ਮੀਟਰ ਦੇ ਹਿਸਾਬ ਨਾਲ ਪੀਸ ਮਿਲੂਗਾ ਜੀ। ਇਹਦੇ ਨਾਲ ਤੁਸੀਂ ਬਾਟਮ ਕਿਸੇ ਵੀ ਤਰ੍ਹਾਂ ਦੀ ਲਗਾ ਸਕਦੇ ਹੋ। ਕਈ ਵਾਰ ਅਸੀਂ ਗ੍ਰੇ ਬਾਟਮ ਵੀ ਲਗਾ ਕੇ ਇਹਨੂੰ ਰੈਡੀ ਕਰ ਸਕਦੇ ਹਾਂ। ਤੇ ਜਿਨ੍ਹਾਂ ਭੈਣਾਂ ਨੇ ਮੇਰੇ ਕੋਲੋਂ ਇਹ ਪੀਸ ਦੇਖੀ ਆ, ਜੇ ਕਿਸੇ ਮੇਰੀ ਭੈਣ ਨੂੰ ਕੋਈ ਪੀਸ ਪਸੰਦ ਆਇਆ ਤਾਂ ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ, ਮੇਰੀ ਸ਼ੋਪ 'ਤੇ ਵਿਜ਼ਿਟ ਵੀ ਕਰ ਸਕਦੇ ਹੋ। ਮੇਰੀ ਸ਼ੋਪ ਦਾ ਐਡਰੈਸ ਹੈ Waheguru Cloth House Budhlada ਜੀ। ਤੇ ਮੈਂ ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਦਿੱਤਾ ਗਿਆ ਹੈ, ਮੈਂਸ਼ਨ ਕੀਤਾ ਗਿਆ ਨੰਬਰ। ਤੁਸੀਂ ਨੰਬਰ ਲੈ ਕੇ ਮੇਰੇ ਨਾਲ ਕਾਲ ਵੀ ਕਰ ਸਕਦੇ ਹੋ ਤੇ ਮੈਨੂੰ ਮੈਸੇਜ ਕਰ ਸਕਦੇ ਹੋ, WhatsApp ਦੇ ਉੱਪਰ ਮੈਸੇਜ ਕਰ ਸਕਦੇ ਹੋ ਜਿਹੜਾ ਵੀ ਤੁਹਾਨੂੰ ਪੀਸ ਚਾਹੀਦਾ। ਪਲੀਜ਼ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸ਼ੇਅਰ ਕਰਨਾ ਨਾ ਭੁੱਲਿਓ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਮੇਰੀਆਂ ਹੋਰ ਭੈਣਾਂ ਵੀ ਮੇਰੀ ਵੀਡੀਓ ਦੇ ਮੇਰੇ ਸੂਟਾਂ ਦਾ ਲਾਭ ਉਠਾ ਸਕਣ। ਧੰਨਵਾਦ ਜੀ।